ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹੋ ਮਾਂ ਏ ਠੰਡੜੀ ਛਾਂ ਏ ਦੁਨੀਆ ਵਾਲਿਓ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ।
Punjabi music industry ਦੇ ਵਿੱਚ ਬਹੁਤ ਲੋਕ ਕਹਿੰਦੇ ਆ ਕਿ ਕਾਫੀ ਜ਼ਿਆਦਾ ਕੰਪੀਟੀਸ਼ਨ ਹੈਗਾ ਔਰ ਤੁਸੀਂ ਬਹੁਤ ਸਾਰੇ ਗਾਣੇ ਤੁਸੀਂ ਰਿਲੀਜ਼ ਕੀਤੇ ਆ, ਤਾਂ ਕੀ ਮਨ ਦੇ ਵਿੱਚ ਸੀਗਾ ਕਿ ਮਤਲਬ ਆਲਰੇਡੀ ਇੰਨੇ ਲੋਕ ਇਸ ਇੰਡਸਟਰੀ ਦੇ ਵਿੱਚ ਹੈਗੇ ਆ, ਕੀ ਤੁਸੀਂ ਪੋਜੀਸ਼ਨ ਆਪਣੀ ਬਣਾ ਪਾਓਗੇ ਕਿ ਨਹੀਂ?
ਦੇਖੋ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਇਸ ਚੀਜ਼ ਨੂੰ, ਕੰਮ ਨੂੰ ਦੇਖਣ ਦਾ।
ਹੂੰ
ਕੋਈ ਰਸਤੇ 'ਚ ਆਪਣੇ ਕਹ ਲਓ ਵੀ ਸ- ਛੱਡ ਜਾਂਦਾ ਦਮ ਨੂੰ ਇਸ ਚੀਜ਼ ਨੂੰ, ਪਰ ਇੱਕ ਜਦੋਂ ਇੱਕ ਨਿਸ਼ਾਨੇ 'ਤੇ ਪੂਰਾ ਹੋਵੇ ਆਪਣਾ ਵੀ ਆਪਾਂ ਉੱਥੇ ਪਹੁੰਚਣਾ ਹੀ ਪਹੁੰਚਣਾ, ਫਿਰ ਚਾਹੇ ਜਿੰਨੀਆਂ ਮਰਜ਼ੀ ਔਕੜਾਂ ਹੋਣ, ਤਾਂ ਫਿਰ ਉਸ ਤੋਂ ਕੋਈ ਡਰਨਾ ਨਹੀਂ ਹੈਗਾ।
ਜੀ।
ਮੇਰਾ ਬਚਪਨ ਤੋਂ ਹੀ ਇਹ ਮੇਰੇ ਮਾਈਂਡ ਸੈਟ ਸੀ ਮੇਰੇ। ਹਾਂ, ਪਹਿਲਾਂ ਮੇਰੇ ਫਾਦਰ ਸਾਹਿਬ ਗਾਉਂਦੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਫਿਰ ਮੇਰਾ ਵੀ ਸ਼ੁਰੂ ਤੋਂ ਰੁਝਾਨ ਸੀ ਇਸ ਕੰਮ 'ਚ, ਤਾਂ ਮੈਨੂੰ ਇਹੀ ਸੀ ਮਤਲਬ ਮੈਂ ਸ਼ੁਰੂ ਤੋਂ ਵੀ ਸਿੰਗਿੰਗ ਲਾਈਨ 'ਚ ਹੀ ਜਾਣਾ, ਫਿਰ ਜਿੰਨੀਆਂ ਮਰਜ਼ੀ ਔਕੜਾਂ ਔਕੜਾਂ ਤਾਂ ਹਰ ਇੱਕ ਕੰਮ 'ਚ ਆਉਂਦੀਆਂ।
ਜੀ। ਜੀ। ਔਰ ਘਰੋਂ ਸ਼ੌਂਕ ਪਿਆ ਤਾਂ ਕਿਹੜੀ ਉਮਰ ਦੇ ਵਿੱਚ ਤੁਸੀਂ ਗਾਣਾ ਸ਼ੁਰੂ ਕੀਤਾ?
ਮੈਂ ਥਰਡ ਕਲਾਸ ਸੀ ਜਦੋਂ ਮੈਂ ਗਾਉਣਾ ਸ਼ੁਰੂ ਕਰ ਦਿੱਤਾ ਸੀ। ਉਸ ਟਾਈਮ 'ਤੇ ਸਾਡੇ ਸਕੂਲ 'ਚ ਬਾਲ ਸਭਾ ਲੱਗਦੀ ਹੁੰਦੀ ਸੀ।
ਜੀ। ਜੀ।
ਛੇ ਪਬਲਿਕ ਸਕੂਲ ਬਹਿਰਾਮ ਪੜ੍ਹਿਆ ਮੈਂ ਉੱਥੇ, ਅਤੇ ਬਾਲ ਸਭਾ ਲੱਗਦੀ ਹੁੰਦੀ ਤਾਂ ਉਸ ਟਾਈਮ 'ਤੇ ਮੈਨੂੰ ਹਰ ਇੱਕ ਟੀਚਰ ਜਿਹੜੇ ਸੀਗੇ ਉਹ ਉਹਨਾਂ ਨੂੰ ਬੁਲਾਉਣਾ ਹੀ ਬੁਲਾਉਣਾ ਵੀ ਜਿੰਮੀ ਚੱਲ ਸੁਣਾ ਵੀ। ਉਦੋਂ ਮੈਂ ਗਾਉਂਦਾ ਹੁੰਦਾ ਸੀ ਜਿੱਦਾਂ ਗਾਣੇ ਤਾਂ ਉਦੋਂ ਯਾਦ ਨਹੀਂ ਹੁੰਦੇ ਸੀ, ਹਰ ਇੱਕ ਗਾਣੇ ਦੀ ਇੱਕ ਇੱਕ ਲਾਈਨ ਗਾ ਦਿੰਦਾ ਹੁੰਦਾ ਸੀ।
ਜੀ।
ਇੱਕ ਆ ਗਿਆ, ਦੂਜਾ, ਤਾਂ ਉਹਨੂੰ ਮਿਕਸ ਸੀਡੀ ਕਹਿੰਦੇ ਹੁੰਦੇ ਸੀ ਜਿਹੜੇ ਸਾ- ਸਾਡੇ ਤੋਂ ਵੱਡੇ ਹੁੰਦੇ ਸੀ।
ਜੀ ਜੀ।
ਮੈਂ ਕਹਿਣਾ ਚਲੋ ਮਿਕਸ ਸੀਡੀ ਆ ਗਈ ਵੀ ਜਿੰਮੀ ਹੁਣ ਸੁਣਾ ਗਾਣੇ।
ਜੀ। ਜਦੋਂ ਤੁਸੀਂ ਪਹਿਲਾ ਟਰੈਕ ਰਿਲੀਜ਼ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਸੀਗਾ?
ਰਿਸਪੌਂਸ ਉਸ ਟਾਈਮ 'ਤੇ ਕੁਛ ਜ਼ਿਆਦਾ ਅੱਛਾ ਨਹੀਂ ਮਿਲਿਆ ਸੀ ਮੈਨੂੰ, ਪਰ ਇਹ ਸੀ ਕਿਉਂਕਿ ਇੱਕ ਉਹ ਸੋਸ਼ਲ ਸੀ, ਪੋਲੀਟਿਕਸ ਦੇ ਅਗੇਂਸਟ ਸੀਗਾ ਗੀਤ ਉਹ, ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਦਾ ਕੋਈ ਜ਼ਿਆਦਾ ਰਿਸਪੌਂਸ ਨਹੀਂ ਆਉਣਾ ਹੈਗਾ।
ਜੀ। ਹੂੰ। ਜੀ।
ਪਰ ਚਲੋ ਆਪਣਾ ਸੀਗਾ ਵੀ ਆਪਾਂ ਮਿਹਨਤ ਕਰਨੀ ਆ, ਕੰਮ ਕਰਨਾ ਆ।
ਤੁਸੀਂ ਅ, ਕਾਫੀ ਸਮੇਂ ਤੋਂ ਇਸ ਕਰੀਅਰ ਦੇ ਵਿੱਚੋਂ ਔਰ ਮਿਹਨਤ ਲਗਾਤਾਰ ਕਰ ਰਹੇ ਹੋ, ਕੀ ਤੁਹਾਨੂੰ ਮਨ ਦੇ ਵਿੱਚ ਲੱਗਦਾ ਕਿ ਇਸ ਚੀਜ਼ ਦੇ ਵਿੱਚ ਲੱਕ ਹੋਣਾ ਵੀ ਬਹੁਤ ਜ਼ਰੂਰੀ ਆ?
ਲੱਕ ਵੀ ਡਿਪੈਂਡ ਕਰਦਾ ਆ, ਬਾਕੀ ਮਿਹਨਤ 'ਤੇ ਵੀ ਡਿਪੈਂਡ ਕਰਦਾ ਆ। ਦੇਖੋ, ਜੇ ਆਪਾਂ ਗੱਲ ਕਰੀਏ ਸਿੱਧੂ ਬਾਈ ਦੀ, ਇੱਕ ਬਹੁਤ ਹੀ ਸਧਾਰਨ ਘਰ ਤੋਂ ਉੱਠ ਕੇ ਹੈ ਨਾ ਵੀ ਉਹ ਕਿ ਕਿਸ ਲੈਵਲ ਤੱਕ ਚਲੇ ਗਏ ਬਾਈ, ਹੈ ਨਾ।
ਹਾਂਜੀ।
ਅਤੇ ਇੱਕ ਲੱਕ ਵੀ ਚਲੋ ਕੰਮ ਕੀਤਾ, ਮਿਹਨਤ ਵੀ ਕਾਫੀ ਕੀਤੀ।
ਜੀ।
ਮਿਹਨਤ ਵੀ ਬਹੁਤ ਜ਼ਰੂਰੀ, ਮਤਲਬ ਦੋਨੋਂ ਚੀਜ਼ਾਂ ਪੈਰਲਲ ਚੱਲਦੀਆਂ ਇਸ ਚੀਜ਼ ਦੇ ਵਿੱਚ, ਮੇਰਾ ਇਹ ਮੰਨਣਾ।
ਜੀ। ਆਟੋ ਟਿਊਨ ਹੈਗਾ ਹੈ, ਕੋਈ ਵੀ ਸਿੰਗਰ ਬਣ ਜਾਂਦਾ, ਇਹ ਤੁਸੀਂ ਵੀ ਅ, ਦੇਖਦੇ ਹੋਵੋਗੇ, ਕੀ ਲੱਗਦਾ ਫਿਰ ਮਨ ਦੇ ਵਿੱਚ ਜੇ, ਕਿਉਂਕਿ ਕਈ ਇਹੋ ਜਿਹੇ ਟੈਲੈਂਟ ਆ ਜਿਨ੍ਹਾਂ ਦੀ ਆਵਾਜ਼ ਬਹੁਤ ਅੱਛੀ ਹੈ, ਉਹ ਮੁਕਾਮ ਤੱਕ ਨਹੀਂ ਪਹੁੰਚ ਸਕਦੇ।
ਜੀ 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 ਹਾਂ, ਜਿਹਦੇ ਮੈਂ ਤੁਸੀਂ ਗੱਲ ਕੀਤੀ ਵੀ ਲੱਕ ਵੀ ਡਿਪੈਂਡ ਕਰਦਾ, ਲੱਕ ਦੇ ਨਾਲ ਨਾਲ ਮਨੀ ਇਹ ਵੀ ਬਹੁਤ, ਪੈਸਾ ਬਹੁਤ ਜ਼ਰੂਰੀ, ਖਾਸ ਕਰ ਇਸ ਲਾਈਨ ਦੇ ਵਿੱਚ ਤਾਂ ਬਹੁਤ ਜ਼ਰੂਰੀ ਆ।
ਜੀ, ਪੈਸਾ।
ਆਟੋ ਟਿਊਨ ਲਗਾ ਕੇ ਗਾਣਾ ਕੋਈ ਵੀ ਕਰ ਸਕਦਾ ਹੈ, ਪਰ ਮੇਨ ਕਰੋ ਚਲੋ ਆਪਾਂ ਲਾਈਵ ਸ਼ੋਅ ਲਗਾਉਂਦੇ ਹਾਂ, ਲਾਈਵ ਸ਼ੋਅ 'ਤੇ ਫਿਰ ਆਪਾਂ ਤੋਂ ਗਾਇਆ ਨਹੀਂ ਜਾਂਦਾ, ਫਿਰ ਆਪਾਂ ਪਿੱਛੇ ਸੀਡੀਆਂ ਲਗਾ ਕੇ ਉਹ ਗਾਉਂਦੇ ਹਾਂ, ਫਿਰ ਉੱਥੋਂ ਪਤਾ ਲੱਗ ਜਾਂਦਾ ਵੀ ਇਹ ਸਿਰਫ ਇਹ ਸਟੂਡੀਓ ਵਾਲੇ ਹੀ ਹੈ।
ਹੂੰ।
ਤਾਂ ਰਿਆਜ਼ ਵੀ ਬਹੁਤ ਕਰਦੇ ਹੋਵੋਗੇ ਫਿਰ ਇਸ ਚੀਜ਼ ਦਾ।
ਜੀ ਜੀ ਬਿਲਕੁਲ ਜੀ, ਰਿਆਜ਼ ਮਤਲਬ ਮੇਰਾ ਇਹ ਮੰਨਣਾ ਆ ਵੀ ਇੱਕ ਟਾਈਮ ਭਾਵੇਂ ਖਾਣਾ ਨਾ ਮਿਲੇ, ਰੋਟੀ ਨਾ ਮਿਲੇ, ਪਰ ਰਿਆਜ਼ ਨਹੀਂ ਛੱਡਣਾ ਚਾਹੀਦਾ।
ਜੀ।
ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ, ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ, ਮੇਰੇ ਪੈਰ ਮੇਰੇ ਵੱਲ ਮੁੜਦੇ ਨਹੀਂ, ਤੇਰੇ ਵੱਲ ਜਾਈ ਜਾਂਦੇ ਆਂ, ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ। ਕਿਸੇ ਕਿਸੇ ਵੇਲੇ ਮਨ ਪਰੇਸ਼ਾਨ ਵੀ ਹੋ ਜਾਂਦਾ ਆ ਵੀ ਮਤਲਬ ਇੰਨਾ ਟਾਈਮ ਹੋ ਗਿਆ ਵੀ ਕੁਛ ਅੱਗੇ ਕੁਛ ਦਿਖ ਨਹੀਂ ਰਿਹਾ ਜਾਂ ਕਿੱਦਾਂ, ਪਰ ਫਿਰ ਮਤਲਬ ਮੇਰੀ ਆਦਤ ਇਹ ਹੈ ਕਿ ਜਦੋਂ ਮੈਂ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਹੋ ਜਾਂਦਾ ਤਾਂ ਮੈਂ ਜਾਂ ਪਾਠ ਕਰਨ ਲੱਗ, ਪਾਠ ਤਾਂ ਚਲੋ ਡੇਲੀ ਕਰਦਾ ਮੈਂ, ਪਾਠ ਕਰਨਾ ਤਾਂ ਸਾਡੇ ਘਰ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ, ਮੈਂ ਉੱਥੇ ਜਾ ਕੇ ਬਹਿ ਜਾਂਦਾ ਹੁੰਦਾ।
ਹੂੰ। ਜੀ। ਜੀ।
ਬਸ ਉੱਥੇ ਬਹਿ ਕੇ ਅੱਧਾ ਪੌਣਾ ਘੰਟਾ ਬੈਠ ਕੇ ਫਿਰ ਥੋੜ੍ਹਾ ਮਨ ਨੂੰ ਸ਼ਾਂਤੀ ਮਿਲ ਜਾਂਦੀ ਆ।
ਔਰ ਇਸ ਚੀਜ਼ ਦੇ ਵਿੱਚ ਸਪੋਰਟ ਦੀ ਵੀ ਬਹੁਤ ਲੋੜ ਹੈ, ਅਗਰ ਨਾਮ ਮਤਲਬ ਚਾਹੀਦਾ ਹੈ।
ਜੀ ਬਿਲਕੁਲ, ਲਿੰਕ ਤੁਹਾਡੇ ਬਹੁਤ ਜ਼ਰੂਰੀ ਆ ਅਤੇ ਸਪੋਰਟ ਬਹੁਤ ਜ਼ਰੂਰੀ ਆ, ਪੈਸਾ ਬਹੁਤ ਜ਼ਰੂਰੀ ਆ।
ਹੂੰ। ਜੀ।
ਬਾਕੀ ਉਸ ਮਾ ਅਕਾਲ ਪੁਰਖ ਤੋਂ ਉੱਤੇ ਤਾਂ ਕੋਈ ਨਹੀਂ ਗਾ, ਜਦੋਂ ਉਹਨਾਂ ਨੇ ਕਿਰਪਾ ਕਰਨੀ ਫਿਰ ਥੱਲਿਓਂ ਚੱਕ ਕੇ ਵੀ ਉੱਪਰ ਬਿਠਾ ਦੇਣਾ।
ਇਹ ਤਾਂ ਹੈ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਪੰਜਾਬੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਹਰ ਖੇਤਰ ਦੇ ਵਿੱਚ ਹੀ ਅੱਵਲ ਰਹਿੰਦੇ ਆ, ਔਰ ਜੇ ਗੱਲ ਸਪੈਸ਼ਲ ਕੀਤੀ ਜਾਵੇ ਪੰਜਾਬੀ Music Industry ਦੀ ਤਾਂ ਪੰਜਾਬੀ Music Industry ਹਰ ਕਿਸੇ ਤੇ ਹੁਣ ਸਭ ਤੋਂ ਨੰਬਰ ਵਨ ਤੇ ਹੈ। ਔਰ ਜਿੱਥੇ ਗੱਲ ਕੀਤੀ ਜਾਵੇ ਬਾਲੀਵੁੱਡ, ਹਾਲੀਵੁੱਡ ਤੱਕ ਵੀ ਪੰਜਾਬੀ ਗਾਣੇ ਚੱਲਦੇ ਆ, ਔਰ ਪੰਜਾਬ ਦੇ ਵਿੱਚੋਂ ਬਹੁਤ ਹੀ ਉੱਘੇ ਜਿਹੜੇ ਕਲਾਕਾਰ ਨਿਕਲੇ ਆ, ਤਾਂ ਉਸ ਦੇ ਵਿੱਚੋਂ ਹੀ ਸਾਡੇ ਨਾਲ ਇੱਕ ਮੌਜੂਦ ਆ ਜਿਮੀ ਗਰੇਵਾਲ। ਗੱਲਬਾਤ ਕਰਦੇ ਆ ਉਹਨਾਂ ਦੀ ਕਹਾਣੀ ਬਾਰੇ, ਤੁਹਾਨੂੰ ਸਾਡੀ ਗੱਲਾਂ ਸਾਂਝੀਆਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਪੰਜਾਬੀ Music Industry ਦੇ ਵਿੱਚ ਬਹੁਤ ਲੋਕ ਕਹਿੰਦੇ ਆ ਕਿ ਕਾਫੀ ਜ਼ਿਆਦਾ ਕੰਪੀਟੀਸ਼ਨ ਹੈਗਾ, ਔਰ ਤੁਸੀਂ ਬਹੁਤ ਸਾਰੇ ਗਾਣੇ ਤੁਸੀਂ ਰਿਲੀਜ਼ ਕੀਤੇ ਆ, ਤਾਂ ਕੀ ਮਨ ਦੇ ਵਿੱਚ ਸੀਗਾ ਕਿ ਮਤਲਬ ਆਲਰੇਡੀ ਇੰਨੇ ਲੋਕ ਇਸ ਇੰਡਸਟਰੀ ਦੇ ਵਿੱਚ ਹੈਗੇ ਆ, ਕੀ ਤੁਸੀਂ ਪੋਜੀਸ਼ਨ ਆਪਣੀ ਬਣਾ ਪਾਓਗੇ ਕਿ ਨਹੀਂ?
ਦੇਖੋ, ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਇਸ ਚੀਜ਼ ਨੂੰ, ਕੰਮ ਨੂੰ ਦੇਖਣ ਦਾ।
ਹੂੰ।
ਕੋਈ ਰਸਤੇ 'ਚ ਆਪਣੇ ਕਹਿ ਲਓ ਵੀ ਸ ਛੱਡ ਜਾਂਦਾ ਦਮ ਨੂੰ ਇਸ ਚੀਜ਼ ਨੂੰ, ਪਰ ਇੱਕ ਜਦੋਂ ਇੱਕ ਨਿਸ਼ਾਨੇ 'ਤੇ ਪੂਰਾ ਹੋਵੇ ਆਪਣਾ ਵੀ ਆਪਾਂ ਉੱਥੇ ਪਹੁੰਚਣਾ ਹੀ ਪਹੁੰਚਣਾ, ਫਿਰ ਚਾਹੇ ਜਿੰਨੀਆਂ ਮਰਜ਼ੀ ਔਕੜਾਂ ਹੋਣ, ਤਾਂ ਫਿਰ ਉਸ ਤੋਂ ਕੋਈ ਡਰਨਾ ਨਹੀਂ ਗਾ।
ਜੀ। ਜੀ। ਔਰ ਇਹ ਤੁਹਾਡੇ ਵੈਸੇ ਮਾਈਂਡਸੈਟ 'ਚ ਆਲਰੇਡੀ ਪਹਿਲਾਂ ਸੀਗਾ ਜੋ ਤੁਸੀਂ ਇਸ ਕਰੀਅਰ ਨੂੰ ਚੂਜ਼ ਕੀਤਾ?
ਬਿਲਕੁਲ ਜੀ, ਮੇਰੇ ਬਚਪਨ ਤੋਂ ਹੀ ਇਹ ਮੇਰੇ ਮਾਈਂਡਸੈਟ ਸੀ ਮੇਰੇ। ਹਾਂ, ਪਹਿਲਾਂ ਮੇਰੇ ਫਾਦਰ ਸਾਹਿਬ ਗਾਉਂਦੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਫਿਰ ਮੇਰਾ ਵੀ ਸ਼ੁਰੂ ਤੋਂ ਰੁਝਾਨ ਸੀ ਇਸ ਕੰਮ 'ਚ, ਅਤੇ ਮੈਨੂੰ ਇਹ ਸੀ ਮਤਲਬ ਮੈਂ ਸ਼ੁਰੂ ਤੋਂ ਵੀ ਸਿੰਗਿੰਗ ਲਾਈਨ 'ਚ ਹੀ ਜਾਣਾ, ਫਿਰ ਜਿੰਨੀ ਮਰਜ਼ੀ ਔਕੜਾਂ ਔਕੜਾਂ ਤਾਂ ਹਰ ਇੱਕ ਕੰਮ 'ਚ ਆਉਂਦੀਆਂ ਹੀ।
ਜੀ। ਜੀ। ਜੀ ਜੀ। ਔਰ ਘਰੋਂ ਸ਼ੌਂਕ ਪਿਆ ਤਾਂ ਕਿਹੜੀ ਉਮਰ ਦੇ ਵਿੱਚ ਤੁਸੀਂ ਗਾਣਾ ਸ਼ੁਰੂ ਕੀਤਾ?
ਮੈਂ ਥਰਡ ਕਲਾਸ ਸੀ ਜਦੋਂ ਮੈਂ ਗਾਉਣਾ ਸ਼ੁਰੂ ਕਰ ਦਿੱਤਾ ਸੀ। ਉਸ ਟਾਈਮ 'ਤੇ ਸਾਡੇ ਸਕੂਲ 'ਚ ਬਾਲ ਸਭਾ ਲੱਗਦੀ ਹੁੰਦੀ ਸੀ, ਛੇ ਪਬਲਿਕ ਸਕੂਲ ਬਹਿਰਾਮ ਪੜ੍ਹਿਆ ਮੈਂ ਉੱਥੇ, ਅਤੇ ਬਾਲ ਸਭਾ ਲੱਗਦੀ ਹੁੰਦੀ ਤਾਂ ਉਸ ਟਾਈਮ 'ਤੇ ਮੈਨੂੰ ਹਰ ਇੱਕ ਟੀਚਰ ਜਿਹੜੇ ਸੀਗੇ ਉਹ ਉਹਨਾਂ ਨੂੰ ਬੁਲਾਉਣਾ ਹੀ ਬੁਲਾਉਣਾ ਵੀ ਜਿੰਮੀ ਚੱਲ ਸੁਣਾ ਬਈ।
ਜੀ। ਜੀ।
ਉਦੋਂ ਪਰ ਮੈਨੂੰ ਇੱਕ ਹਾਸੇ ਵਾਲੀ ਗੱਲ ਆ, ਉਦੋਂ ਮੈਂ ਗਾਉਂਦਾ ਹੁੰਦਾ ਸੀ ਜਿੱਦਾਂ ਗਾਣੇ ਤਾਂ ਉਦੋਂ ਯਾਦ ਨਹੀਂ ਹੁੰਦੇ ਸੀ, ਹਰ ਇੱਕ ਗਾਣੇ ਦੀ ਇੱਕ ਇੱਕ ਲਾਈਨ ਗਾ ਦਿੰਦਾ ਹੁੰਦਾ ਸੀ, ਇੱਕ ਆ ਗਿਆ ਦੂਜਾ, ਤਾਂ ਉਹਨੂੰ ਮਿਕਸ ਸੀਡੀ ਕਹਿੰਦੇ ਹੁੰਦੇ ਸੀ ਜਿਹੜੇ ਸਾਡੇ ਤੋਂ ਵੱਡੇ ਹੁੰਦੇ ਸੀ, ਮੈਂ ਕਹਿਣਾ ਚਲੋ ਮਿਕਸ ਸੀਡੀ ਆ ਗਈ ਵੀ ਜਿੰਮੀ ਹੁਣ ਸੁਣਾ ਗਾਣੇ।
ਜੀ। ਜੀ। ਜੀ ਜੀ ਜੀ, ਮਤਲਬ ਤੁਸੀਂ ਸਟਾਰਟਿੰਗ ਤੋਂ ਰੀਮਿਕਸ ਕਰਦੇ ਰਹੇ ਹੋ ਗਾਣੇ, ਹੈ ਨਾ?
ਜੀ ਜੀ।
ਔਰ ਫਿਰ ਉਸ ਤੋਂ ਬਾਅਦ ਕਿਵੇਂ ਇਸ ਕਰੀਅਰ ਦੇ ਵੱਲ ਵਧੇ ਤੁਸੀਂ?
ਦੇਖੋ, ਮਿਹਨਤ ਸਭ ਤੋਂ ਪਹਿਲਾਂ ਬਹੁਤ ਜ਼ਰੂਰੀ ਹੁੰਦੀ ਹੈ ਇਸ ਕੰਮ ਦੇ ਵਿੱਚ, ਅਤੇ ਹੁਣ ਵੀ ਮਿਹਨਤ ਕਰਦੇ ਪਏ ਹਾਂ, ਸਿੱਖਦੇ ਪਏ ਹਾਂ ਹਾਲੇ ਵੀ। ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰਾ ਪਹਿਲਾ ਟਰੈਕ ਮੈਂ ਕੀਤਾ ਸੀਗਾ ਜਦੋਂ ਗੁਰੂ ਮਹਾਰਾਜ ਸਾਹਿਬ ਦੀ ਬੇਅਦਬੀ ਹੋਈ ਸੀ, ਅਤੇ ਬਸ ਉਸ ਤੋਂ ਬਾਅਦ ਉਹ ਮੇਰੇ ਪਹਿਲੇ ਦੇ ਟਰੈਕ ਦੀ ਸ਼ੁਰੂਆਤ ਸੀ ਅਤੇ ਕੰਟੀਨਿਊਸਲੀ ਹੁਣ ਤੱਕ ਕਰਦੇ ਆ ਰਹੇ ਹਾਂ।
ਜੀ।
ਹਰੇਕ ਤਰ੍ਹਾਂ ਦਾ ਜ਼ੋਨਰ ਟਰਾਈ ਕੀਤਾ।
ਜੀ, ਔਰ ਜਦੋਂ ਵੀ ਅਗਰ ਆਪਾਂ ਇੰਸਟਾਗ੍ਰਾਮ ਤੇ ਰੀਲਸ ਦੀ ਗੱਲ ਕਰੀ ਜਾਵੇ ਤਾਂ ਅਗਰ ਆਪਾਂ ਸੋਚਦੇ ਹਾਂ ਕਿ ਪਹਿਲੀ ਰੀਲ ਹੀ ਸਾਡੀ ਵਾਇਰਲ ਹੋ ਜਾਏ, ਹਮੇਸ਼ਾ ਇਹ ਮਾਈਂਡਸੈਟ ਰਹਿੰਦਾ। ਜਦੋਂ ਤੁਸੀਂ ਪਹਿਲਾ ਟਰੈਕ ਰਿਲੀਜ਼ ਕੀਤਾ, ਕਿਸ ਤਰ੍ਹਾਂ ਦਾ ਰਿਸਪੌਂਸ ਸੀਗਾ?
ਰਿਸਪੋਂਸ ਉਸ ਟਾਈਮ 'ਤੇ ਕੁਛ ਜ਼ਿਆਦਾ ਅੱਛਾ ਨਹੀਂ ਮਿਲਿਆ ਸੀ ਮੈਨੂੰ, ਪਰ ਇਹ ਸੀ ਕਿਉਂਕਿ ਇੱਕ ਉਹ ਸੋਸ਼ਲ ਗੀਤ ਸੀ, ਪੋਲੀਟਿਕਸ ਦੇ ਅਗੇਂਸਟ ਸੀਗਾ ਗੀਤ ਉਹ, ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਦਾ ਕੋਈ ਜ਼ਿਆਦਾ ਰਿਸਪੋਂਸ ਨਹੀਂ ਆਉਣਾ ਹੈਗਾ।
ਜੀ। ਹੂੰ। ਜੀ।
ਪਰ ਚਲੋ ਆਪਣਾ ਸੀਗਾ ਵੀ ਆਪਾਂ ਮਿਹਨਤ ਕਰਨੀ ਆ, ਕੰਮ ਕਰਨਾ ਆ। ਤਾਂ
ਤੁਸੀਂ ਮਤਲਬ ਫਿਰ ਇਹੋ ਜਿਹੇ ਗਾਣੇ ਵੱਲ ਨਹੀਂ ਗਏ ਜੋ ਕਿ ਇੱਕਦਮ ਮਤਲਬ ਹਾਈਪ ਚੱਕ ਲਏ, ਉਹ ਨਹੀਂ ਸੋਚਿਆ ਸੀ ਤੁਸੀਂ ਮਨ ਦੇ ਵਿੱਚ?
ਨਹੀਂ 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 ਇੱਦਾਂ ਇੱਦਾਂ ਦਾ ਕੁਛ ਨਹੀਂ ਸੋਚਿਆ ਸੀ ਮੈਂ, ਹਜੇ ਤੱਕ ਨਹੀਂ ਇੱਦਾਂ ਦਾ ਕੁਛ ਵੀ ਸੋਚਿਆ। ਬਸ ਆਪਣੇ ਮਿਹਨਤ ਕਰੀ ਦੀ, ਕੰਮ ਕਰੀਦਾ ਆ, ਲੋਕਾਂ ਨੂੰ ਪਸੰਦ ਆਊਗਾ ਤਾਂ ਜ਼ਰੂਰ ਕੁਛ ਨਾ ਕੁਛ ਆਪਾਂ ਨੂੰ ਰਿਸਪੋਂਸ ਅੱਛਾ ਮਿਲੂਗਾ।
ਜੀ। ਤੁਸੀਂ ਅ, ਕਾਫੀ ਸਮੇਂ ਤੋਂ ਇਸ ਕਰੀਅਰ ਦੇ ਵਿੱਚੋਂ ਔਰ ਮਿਹਨਤ ਲਗਾਤਾਰ ਕਰ ਰਹੇ ਹੋ, ਕੀ ਤੁਹਾਨੂੰ ਮਨ ਦੇ ਵਿੱਚ ਲੱਗਦਾ ਕਿ ਇਸ ਚੀਜ਼ ਦੇ ਵਿੱਚ ਲੱਕ ਹੋਣਾ ਵੀ ਬਹੁਤ ਜ਼ਰੂਰੀ ਆ?
ਲੱਕ ਵੀ ਡਿਪੈਂਡ ਕਰਦਾ ਆ, ਬਾਕੀ ਮਿਹਨਤ 'ਤੇ ਵੀ ਡਿਪੈਂਡ ਕਰਦਾ ਆ। ਦੇਖੋ, ਜੇ ਆਪਾਂ ਗੱਲ ਕਰੀਏ ਸਿੱਧੂ ਬਾਈ ਦੀ, ਇੱਕ ਬਹੁਤ ਹੀ ਸਧਾਰਨ ਘਰ ਤੋਂ ਉੱਠ ਕੇ ਹੈ ਨਾ ਵੀ ਉਹ ਕਿ ਕਿਸ ਲੈਵਲ ਤੱਕ ਚਲੇ ਗਏ ਬਾਈ, ਹੈ ਨਾ।
ਹਾਂਜੀ।
ਅਤੇ ਇੱਕ ਲੱਕ ਵੀ ਚਲੋ ਕੰਮ ਕੀਤਾ, ਮਿਹਨਤ ਵੀ ਕਾਫੀ ਕੀਤੀ।
ਜੀ।
ਮਿਹਨਤ ਵੀ ਬਹੁਤ ਜ਼ਰੂਰੀ, ਮਤਲਬ ਦੋਨੋਂ ਚੀਜ਼ਾਂ ਪੈਰਲਲ ਚੱਲਦੀਆਂ ਇਸ ਚੀਜ਼ ਦੇ ਵਿੱਚ, ਮੇਰਾ ਇਹ ਮੰਨਣਾ।
ਜੀ। ਅੱਜ ਕੱਲ੍ਹ ਤਾਂ ਇਹ ਚੱਲਦਾ ਨਾ ਕਿ ਆਟੋ ਟਿਊਨ ਹੈਗਾ, ਕੋਈ ਵੀ ਸਿੰਗਰ ਬਣ ਜਾਂਦਾ, ਇਹ ਤੁਸੀਂ ਵੀ ਅ, ਦੇਖਦੇ ਹੋਵੋਗੇ, ਕੀ ਲੱਗਦਾ ਫਿਰ ਮਨ ਦੇ ਵਿੱਚ ਜੇ, ਕਿਉਂਕਿ ਕਈ ਇਹੋ ਜਿਹੇ ਟੈਲੈਂਟ ਆ ਜਿਨ੍ਹਾਂ ਦੀ ਆਵਾਜ਼ ਬਹੁਤ ਅੱਛੀ ਹੈ, ਉਹ ਮੁਕਾਮ ਤੱਕ ਨਹੀਂ ਪਹੁੰਚ ਸਕਦੇ।
ਜੀ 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 ਹਾਂ, ਜਿਹਦੇ ਮੈਂ ਤੁਸੀਂ ਗੱਲ ਕੀਤੀ ਵੀ ਲੱਕ ਵੀ ਡਿਪੈਂਡ ਕਰਦਾ, ਲੱਕ ਦੇ ਨਾਲ ਨਾਲ ਮਨੀ, ਇਹ ਵੀ ਬਹੁਤ, ਪੈਸਾ ਬਹੁਤ ਜ਼ਰੂਰੀ, ਖਾਸ ਕਰ ਇਸ ਲਾਈਨ ਦੇ ਵਿੱਚ ਤਾਂ ਬਹੁਤ ਜ਼ਰੂਰੀ ਆ।
ਜੀ, ਪੈਸਾ।
ਆਟੋ ਟਿਊਨ ਲਗਾ ਕੇ ਗਾਣਾ ਕੋਈ ਵੀ ਕਰ ਸਕਦਾ ਹੈ, ਪਰ ਮੇਨ ਕਰੋ ਚਲੋ ਆਪਾਂ ਲਾਈਵ ਸ਼ੋਅ ਲਗਾਉਂਦੇ ਹਾਂ।
ਹੂੰ।
ਲਾਈਵ ਸ਼ੋਅ 'ਤੇ ਫਿਰ ਆਪਾਂ ਤੋਂ ਗਾਇਆ ਨਹੀਂ ਜਾਂਦਾ, ਫਿਰ ਆਪਾਂ ਪਿੱਛੇ ਸੀਡੀਆਂ ਲਗਾ ਕੇ ਉਹ ਗਾਉਂਦੇ ਹਾਂ, ਫਿਰ ਉੱਥੋਂ ਪਤਾ ਲੱਗ ਜਾਂਦਾ ਵੀ ਇਹ ਸਿਰਫ ਇਹ ਸਟੂਡੀਓ ਵਾਲੇ ਹੀ ਹੈ।
ਜੀ ਜੀ।
ਜੀ
ਔਰ ਜਦੋਂ ਆਪਾਂ ਗਾਣੇ ਦੀ ਗੱਲ ਕਰ ਰਹੇ ਹਾਂ ਤਾਂ ਇਹ ਹੋਵੇ ਨਾ ਕਿ ਆਪਾਂ ਗਾਣਾ ਨਾ ਸੁਣੀਏ, ਸਭ ਤੋਂ ਪਹਿਲਾਂ ਇੱਕ ਗਾਣਾ ਜ਼ਰੂਰ ਹੋ ਜਾਵੇ ਪਹਿਲਾਂ।
ਜੀ ਜ਼ਰੂਰ ਜੀ, ਮੈਂ ਮਾਣਕ ਸਾਹਿਬ ਨੂੰ ਕਾਫੀ ਬਚਪਨ ਤੋਂ ਸੁਣਦੇ ਆਉਂਦੇ ਹਾਂ ਅਤੇ ਉਹਨਾਂ ਦਾ ਹੀ ਮੈਂ ਗੀਤ ਸੁਣਾਉਂਦਾ।
ਜੀ।
ਹੋ ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ, ਹੋ ਮਾਂ ਏ ਠੰਡੜੀ ਛਾਂ ਏ ਦੁਨੀਆ ਵਾਲਿਓ, ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ। ਹੋ ਮਾਂ ਹੈ ਰੱਬ ਦਾ ਨਾਂ ਏ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ।
ਇੱਕ ਤਾਂ ਆਪਣੇ ਪੰਜਾਬੀ ਦੀ ਆਵਾਜ਼ ਬੜੀ ਖੁੱਲੀ ਹੁੰਦੀ ਹੈ, ਤਾਂ ਰਿਆਜ਼ ਵੀ ਬਹੁਤ ਕਰਦੇ ਹੋਵੋਗੇ ਫਿਰ ਇਸ ਚੀਜ਼ ਦਾ।
ਜੀ ਜੀ ਬਿਲਕੁਲ ਜੀ, ਰਿਆਜ਼ ਮਤਲਬ ਮੇਰਾ ਇਹ ਮੰਨਣਾ ਆ ਵੀ ਇੱਕ ਟਾਈਮ ਭਾਵੇਂ ਖਾਣਾ ਨਾ ਮਿਲੇ, ਰੋਟੀ ਨਾ ਮਿਲੇ, ਪਰ ਰਿਆਜ਼ ਨਹੀਂ ਛੁੱਟਣਾ ਚਾਹੀਦਾ।
ਜੀ ਜੀ। ਔਰ ਤੁਸੀਂ ਤੁਹਾਡੇ ਲਈ ਇਸ ਟਾਈਮ ਦੇ ਇੰਸਪੀਰੇਸ਼ਨ ਕੌਣ ਹੈ, ਮਤਲਬ ਕਿਹਨੂੰ ਤੁਸੀਂ ਦੇਖ ਕੇ ਇਹ ਸਿੱਖਣਾ ਸ਼ੁਰੂ ਕੀਤਾ ਔਰ ਇਸ ਟਾਈਮ ਤੇ ਤੁਸੀਂ ਕਿਹਨੂੰ ਦੇਖ ਕੇ ਮਤਲਬ ਅੱਗੇ ਵਧ ਰਹੇ ਹੋ ਇਸ ਕਰੀਅਰ ਲਾਈਨ 'ਚ?
ਇਸ ਟਾਈਮ 'ਤੇ ਮੇਰੇ ਵੈਸੇ ਜੇ ਐਜ਼ Singer ਦੀ ਗੱਲ ਕਰਾਂ ਤਾਂ ਮੈਂ ਦਿਲਜੀਤ ਬਾਈ ਨੂੰ ਵੀ ਮਤਲਬ ਸੁਣਦਾ, ਬਾਵਾ ਬਾਈ ਨੂੰ ਵੀ, ਮਤਲਬ ਜਿਹੜੇ ਗਾਣੇ ਅੱਛੇ ਆ ਜਿਨ੍ਹਾਂ ਦੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਸੁਣਦਾ।
ਜੀ
ਪਰ ਮੇਰੇ ਇੰਸਪੀਰੇਸ਼ਨ ਫਿਲਹਾਲ ਮੇਰੇ ਮੇਰੇ ਉਸਤਾਦ ਜੀ ਧਰਮਵੀਰ ਨਦਾਨ ਜੀ, ਜੇ ਉਹ ਮੈਨੂੰ ਸਿਖਾ ਰਹੇ ਆ, ਜਿਹੜੇ ਮੈਨੂੰ ਹਰ ਇੱਕ ਤਰ੍ਹਾਂ ਦੇ ਗੁਣ, ਛੋਟੇ ਛੋਟੇ ਟਿਪਸ ਜਿਹੜੇ ਦੱਸ ਰਹੇ ਆ, ਤਾਂ ਉਹਨਾਂ ਤੋਂ ਇੰਸਪੀਰੇਸ਼ਨ, ਉਹਨਾਂ ਨੂੰ ਤੇਤੀ ਸਾਲ ਦਾ ਐਕਸਪੀਰੀਅੰਸ ਇਸ ਲਾਈਨ ਦੇ ਵਿੱਚ, ਅਤੇ ਉਹ ਮੇਰੇ ਫਿਲਹਾਲ ਮੇਰੇ ਇੰਸਪੀਰੇਸ਼ਨ ਮੇਰੀ ਉਹੀ ਆ ਉਹ, ਕਿਉਂਕਿ ਜੋ ਮੈਨੂੰ ਆਪਣੇ ਅੱਛੀ ਲਾਈਨ 'ਤੇ ਮੈਨੂੰ ਲਿਜਾ ਰਹੇ ਉਹ।
ਜੀ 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 ਜੀ। ਔਰ ਤੁਸੀਂ ਜਿਵੇਂ ਕਿਹਾ ਦਿਲਜੀਤ ਦੋਸਾਂਝ, ਜੋ ਕਿੰਨਾ ਜ਼ਿਆਦਾ ਉਹਨਾਂ ਨੇ ਨਾਮ ਕਮਾਇਆ ਔਰ ਉਸੀ ਰਾਹ ਦੇ ਵਿੱਚ ਸਾਨੂੰ ਵੀ ਬਹੁਤ ਚੰਗਾ ਲੱਗਦਾ ਹੈ ਕਿ ਜਦੋਂ ਆਪਣੇ ਪੰਜਾਬੀ ਇੱਕ ਇੰਡਸਟਰੀ ਦੇ ਵਿੱਚ ਜਾ ਕੇ ਰਾਜ ਕਰਦੇ ਆ।
ਜੀ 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 ਬਿਲਕੁਲ
ਔਰ ਤੁਹਾਡਾ ਜੇ ਗੱਲ ਕੀਤੀ ਜਾਵੇ, ਪਿੱਛੇ ਸਟਰਗਲ ਵੀ ਬਹੁਤ ਰਿਹਾ ਹੈ, ਤਾਂ ਉਸਦੇ ਬਾਰੇ ਜ਼ਰੂਰ ਦੱਸੋ ਕਿ ਇਸ ਟਾਈਮ ਤੇ, ਇਸ ਕਰੀਅਰ ਦੇ ਟਾਈਮ ਤੇ ਕੀ ਕੀ ਫੇਸ ਤੁਹਾਨੂੰ ਫੇਸ ਕਰਨੇ ਪਏ।
ਜੀ। ਦੇਖੋ, ਇਸ ਵੈਸੇ ਤਾਂ ਕਿਸੇ ਵੀ ਫੀਲਡ ਵਿੱਚ ਜਾਣ ਦੇ ਲਈ ਆਪਾਂ ਨੂੰ ਹਰ ਇੱਕ ਚੀਜ਼ ਦੀ ਨੌਲੇਜ ਹੋਣਾ ਬਹੁਤ ਜ਼ਰੂਰੀ ਆ, ਚਾਹੇ ਉਹ ਸਿੰਗਿੰਗ ਹੋਵੇ, ਐਕਟਿੰਗ ਹੋਵੇ ਜਾਂ ਕੋਈ ਵੀ ਫੀਲਡ ਹੋਵੇ ਨਾ।
ਜੀ
ਅਗਰ ਬਿਨਾਂ ਨੌਲੇਜ ਤੋਂ ਆਪਾਂ ਇਸ ਚੀਜ਼ ਦੇ ਲਾਈਨ ਦੇ ਵਿੱਚ ਆਉਂਦੇ ਤਾਂ ਫਿਰ ਉਹ ਥੋੜ੍ਹਾ ਟਾਈਮ ਲਈ ਆਪਾਂ ਚੱਲ ਪਾਉਂਦੇ, ਜਾਂ ਕਿ ਮੈਂ ਕਿਤੇ ਵੀ ਆਟੋ ਟਿਊਨ ਲਾ ਤਾ, ਇੱਕ ਗਾਣਾ ਚੱਲ ਗਿਆ, ਉਸ ਤੋਂ ਬਾਅਦ ਫਿਰ ਕੋਈ ਨਹੀਂ ਪੁੱਛਦਾ ਹੈਗਾ।
ਜੀ
ਅੱਜ ਮਾਣਕ ਸਾਹਿਬ ਨੂੰ ਅੱਜ ਵੀ ਆਪਾਂ ਸੁਣਦੇ ਹਾਂ, ਔਰ ਆਪਣੇ ਸੁਰਜੀਤ ਬਿੰਦਰਖੀਆ ਸਾਹਿਬ, ਉਹਨਾਂ ਨੂੰ ਵੀ ਆਪਾਂ ਅੱਜ ਵੀ ਸੁਣਦੇ ਹਾਂ।
ਜੀ।
ਉਹ ਇੱਕ ਮਤਲਬ ਬਹੁਤ ਦਮਦਾਰ ਮਤਲਬ ਗਾਇਕ ਸੀ।
ਹੂੰ
ਤਾਂ ਇਸ ਲਾਈਨ ਦੇ ਵਿੱਚ ਆਉਣ ਲਈ ਆਪਾਂ ਨੂੰ ਨੌਲੇਜ ਦੀ ਬਹੁਤ ਜ਼ਰੂਰੀ ਆ, ਮਿਹਨਤ ਬਹੁਤ ਜ਼ਰੂਰੀ ਆ। ਉਹ ਅਗਰ ਨੌਲੇਜ ਅਤੇ ਮਿਹਨਤ ਆਪਾਂ ਦੋਨੋਂ ਚੀਜ਼ਾਂ ਲੈ ਕੇ ਚੱਲਾਂਗੇ ਤਾਂ ਆਪਾਂ ਅੱਗੇ ਤੱਕ ਕਾਫੀ ਵਧਾਂਗੇ ਇਸ ਚੀਜ਼ ਨੂੰ।
ਜੀ। ਇਸ ਤੋਂ ਇਲਾਵਾ ਤੁਸੀਂ ਅਹ, ਕੋਈ ਕੰਮ ਕਰ ਰਹੇ ਹੋ ਸਿੰਗਿੰਗ ਦੇ ਨਾਲ, ਜੋ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਜਾਵੇ?
ਹਾਂਜੀ, ਮੈਂ ਫਿਲਹਾਲ ਸਿੰਗਿੰਗ ਦੇ ਨਾਲ ਨਾਲ ਮੈਂ ਸਕੂਲ 'ਚ ਟੀਚਰ ਵੀ ਹਾਂ, ਸੈਫਰਨ ਪਬਲਿਕ ਸਕੂਲ ਫਗਵਾੜੇ, ਉੱਥੇ ਮੈਂ ਟੀਚਿੰਗ ਦੀ ਜੋਬ ਕਰਦਾ ਉੱਥੇ, ਅਤੇ ਨਾਲ ਮੈਂ ਅਤੇ ਮੇਰੇ ਕੋਲ ਥਰਡ ਟੂ ਟੈਂਥ ਮੇਰੇ ਕੋਲ ਕਲਾਸਿਸ ਹੁੰਦੀਆਂ ਨੇ।
ਜੀ। ਹਾਂਜੀ। ਕਿਹੜੀ ਕਲਾਸ ਨੂੰ ਪੜ੍ਹਾਉਂਦੇ ਹੋ ਤੁਸੀਂ? ਜੀ। ਫਿਰ ਮਤਲਬ ਜਦੋਂ ਬੱਚੇ ਕਹਿੰਦੇ ਹੋਣਗੇ ਸਾਡੇ ਟੀਚਰ ਸਿੰਗਿੰਗ ਵੀ ਕਰਦੇ ਆ, ਤਾਂ ਰੋਜ਼ ਮਤਲਬ ਕਹਿੰਦੇ ਹੋਣਗੇ, ਫਰਮਾਇਸ਼ ਆਉਂਦੀ ਹੋਊਗੀ।
ਜੀ ਜੀ, ਡੇਲੀ ਡੇਲੀ ਹਮੇਸ਼ਾ ਆਉਂਦੀ ਆ। ਬੱਚਿਆਂ ਨੂੰ ਬਹੁਤ ਅੱਛਾ ਲੱਗਦਾ ਜਦੋਂ ਵੀ ਕਲਾਸ ਮੈਂ ਜਾਂਦਾ, ਮਤਲਬ ਇੱਕ ਜਿੱਦਾਂ ਨਾ ਵਿਆਹ ਜਿੰਨਾ ਚਾਅ ਹੋ ਜਾਂਦਾ ਉਹਨਾਂ ਨੂੰ ਕਿ ਸਾਰਾ ਸਰ ਅੱਜ ਗਾਣਾ ਸੁਣਾ ਦਿਓ, ਅੱਜ ਸੁਣਾ ਦਿਓ।
ਜੀ ਜੀ ਜੀ
ਜਿਵੇਂ ਕਿ ਮੈਂ ਰੀਸੈਂਟਲੀ ਮੇਰਾ Song release ਹੋਇਆ ਪਰਸੋਂ, ਅਤੇ ਉਹਨਾਂ ਨੂੰ ਬੜੀ ਸੀਗਾ ਵੀ ਸਰ ਗਾਣਾ ਕਦੋਂ ਆਉਣਾ ਆ।
ਜੀ।
ਅਸੀਂ ਉਹਦੀ ਏ ਆਈ ਵੀਡੀਓ ਜਨਰੇਟ ਕੀਤੀ, ਉਹਦੀ ਕੁਛ ਅਲੱਗ ਕਰਨ ਦੀ ਕੋਸ਼ਿਸ਼ ਕੀਤੀ, ਅਤੇ ਮਤਲਬ ਬੜਾ ਬੜਾ ਚਾਅ ਸੀ ਉਹਨਾਂ ਬੱਚਿਆਂ ਨੂੰ, ਬੜੇ ਕਾਲਸ ਆਏ ਅਤੇ ਸਰ ਵੀ ਤੁਸੀਂ ਜਦ ਭੇਜੋ ਸਾਨੂੰ ਗਾਣਾ, ਜਲਦੀ ਭੇਜੋ, ਇਹ ਕਦੋਂ ਆਉਣਾ, ਮਤਲਬ ਬੜਾ ਅੱਛਾ ਲੱਗਦਾ ਇਹ ਚੀਜ਼ ਨੂੰ ਦੇਖ ਕੇ।
ਹਾਂਜੀ। ਜੀ ਜੀ। ਔਰ ਜੋ ਤੁਸੀਂ ਗੱਲ ਹੀ ਕੀਤੀ ਹੈ, ਪਰਸੋਂ ਗਾਣਾ ਰਿਲੀਜ਼ ਹੋਇਆ, ਉਹਦੀਆਂ ਵੀ ਲਾਈਨਾਂ ਫਿਰ ਹੋਈ ਜਾਣ।
ਜ਼ਰੂਰ ਜ਼ਰੂਰ। ਵੈਸੇ ਰੋਮਾਂਟਿਕ Song ਹੈ ਉਹ।
ਜੀ
ਮੈਂ ਰੋਮਾਂਟਿਕ ਮੈਂ ਦੱਸਣਾ ਚਾਹੂੰਗਾ, ਪਹਿਲਾਂ ਮੈਂ ਪਹਿਲਾਂ ਮੇਰੇ ਗਾਣੇ ਸੀ ਥੋੜ੍ਹੇ ਜਿੱਦਾਂ ਕਹਿੰਦੇ ਆਪਾਂ ਚੱਕ ਲਓ ਧਰ ਲਓ ਵਾਲੇ ਗਾਣੇ ਨੇ ਨਾ, ਹੁਣ ਉਹ ਤੋਂ ਜ਼ੋਨਰ ਚੇਂਜ ਕੀਤਾ ਸੀ ਰੋਮਾਂਟਿਕ ਦਾ।
ਜੀ। ਹਾਂ, ਮਤਲਬ ਇਹ ਤੁਸੀਂ ਦੱਸ ਰਹੇ ਹੋ, ਤੁਸੀਂ ਹਰ ਜੋਨਰ ਗਾ ਸਕਦੇ ਹੋ।
ਬਸ ਮੇਰੇ ਉਸਤਾਦ ਜੀ ਦੀ ਕਿਰਪਾ ਜੀ, ਲੱਗੇ ਰਹੇ ਜਿੱਦਾਂ ਉਹ ਦੱਸਦੇ ਆ।
ਜੀ ਜੀ।
ਹਾਂਜੀ।
ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ, ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ। ਮੇਰੇ ਪੈਰ ਮੇਰੇ ਵੱਲ ਮੁੜਦੇ ਨਹੀਂ, ਤੇਰੇ ਵੱਲ ਜਾਈ ਜਾਂਦੇ ਆ। ਤੇਰੇ ਮਿੱਠੇ ਮਿੱਠੇ ਬੋਲ ਚੰਨਾ ਕੰਨਾਂ 'ਚ ਵਸਾਈ ਜਾਂਦੇ ਆਂ।
ਜੀ, ਬਹੁਤ ਹੀ ਸੋਹਣੀ ਆਵਾਜ਼ ਹੈ ਔਰ ਇਸ ਦੇ ਨਾਲ ਇੱਕ ਪੇਸ਼ੈਂਸ ਲੈਵਲ ਵੀ ਬਹੁਤ ਜ਼ਿਆਦਾ ਰੱਖਣਾ ਵੀ ਪੈਂਦਾ ਹੋਊਗਾ ਤੁਹਾਨੂੰ ਕਿ ਕਿਸ ਟਾਈਮ ਤੇ ਹਾਈਪ ਮਿਲੇਗੀ, ਕਿੰਨਾ ਟਾਈਮ ਤੁਸੀਂ ਇਸ ਕਰੀਅਰ ਵਿੱਚ ਤੁਸੀਂ ਸਫ਼ਰ ਕਰਨਾ ਹੈ।
Thank you, thank ਜੀ। ਜੀ ਬਿਲਕੁਲ, ਮੈਨੂੰ ਜਿਵੇਂ ਕਿ ਇਸ ਲਾਈਨ ਦੇ ਵਿੱਚ ਦਸ ਬਾਰਾਂ ਸਾਲ ਹੋ ਗਏ ਇਸ ਲਾਈਨ ਦੇ ਵਿੱਚ। ਕਿਸੇ ਕਿਸੇ ਵੇਲੇ ਮਨ ਪਰੇਸ਼ਾਨ ਵੀ ਹੋ ਜਾਂਦਾ ਆ ਵੀ ਮਤਲਬ ਇੰਨਾ ਟਾਈਮ ਹੋ ਗਿਆ ਵੀ ਕੁਛ ਅੱਗੇ ਕੁਛ ਦਿਖ ਨਹੀਂ ਰਿਹਾ ਜਾਂ ਕਿੱਦਾਂ।
ਹੂੰ।
ਪਰ ਫਿਰ ਮਤਲਬ ਮੇਰੀ ਆਦਤ ਇਹ ਹੈ ਕਿ ਜਦੋਂ ਮੈਂ ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਹੋ ਜਾਂਦਾ ਤਾਂ ਮੈਂ ਜਾਂ ਪਾਠ ਕਰਨ ਲੱਗ, ਪਾਠ ਤਾਂ ਚਲੋ ਡੇਲੀ ਕਰਦਾ ਮੈਂ, ਪਾਠ ਕਰਨਾ ਤਾਂ ਸਾਡੇ ਘਰ ਦੇ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ, ਮੈਂ ਉੱਥੇ ਜਾ ਕੇ ਬਹਿ ਜਾਂਦਾ ਹੁੰਦਾ।
ਜੀ। ਜੀ।
ਬਸ ਉੱਥੇ ਬਹਿ ਕੇ ਅੱਧਾ ਪੌਣਾ ਘੰਟਾ ਬੈਠ ਕੇ ਫਿਰ ਤੁਹਾਨੂੰ ਮਨ ਨੂੰ ਸ਼ਾਂਤੀ ਮਿਲ ਜਾਂਦੀ ਆ, ਫਿਰ ਇੱਕ ਇੱਕ ਨਵੀਂ ਸ਼ਕਤੀ ਮਿਲਦੀ ਆ। ਬਾਕੀ ਉਸ ਤੋਂ ਬਾਅਦ ਵੀ ਜਦੋਂ ਹੋਈਦਾ ਬਾਹਰ ਹੋਈਦਾ ਕਿਤੇ, ਫਿਰ ਆਪਣੇ ਉਸਤਾਦ ਜੀ ਨੂੰ ਕਾਲ ਕਰੀਦੀ ਆ।
ਜੀ।
ਬਹੁਤ ਮੈਨੂੰ ਮਤਲਬ ਇੰਸਪਾਇਰ ਕਰਦੇ ਉਹ, ਬਹੁਤ ਮੋਟੀਵੇਟ ਕਰਦੇ ਆ ਵੀ ਨਹੀਂ ਜਿੰਮੀ ਕੋਈ ਗੱਲ ਨਹੀਂ, ਵੀ ਮੈਂ ਤੇਰੇ ਨਾਲ ਆ, ਵੀ ਤੂੰ ਫਿਕਰ ਨਾ ਕਰ।
ਜੀ।
ਜਦੋਂ ਫਿਰ ਉਸਤਾਦ ਨੇ ਕਹਿ ਤਾ ਮੈਂ ਤੇਰੇ ਨਾਲ ਹਾਂ, ਤਾਂ ਫਿਰ ਕੋਈ ਫਿਕਰ ਨਹੀਂ ਕਰਨੀ, ਹਿੰਮਤ ਨਹੀਂ ਹਾਰਨੀ।
ਹਿੰਮ ਹਿੰਮਤ ਨਹੀਂ ਹਾਰਨੀ ਹੈ ਨਾ ਜਮਾਂ ਵੀ।
ਜੀ ਜੀ ਬਿਲਕੁਲ।
ਔਰ ਇਸ ਲਾਈਨ ਦੇ ਵਿੱਚ ਤੁਸੀਂ ਜਿਵੇਂ ਕਿਹਾ ਇੱਕ ਲੱਕ, ਆਟੋ ਟਿਊਨ ਬਹੁਤ ਸਾਰੇ, ਤੁਹਾਡੇ ਨਾਲ ਵੀ ਕੁਝ ਇਹ- ਇਹੋ ਜਿਹੇ ਤੁਹਾਡੇ ਦੋਸਤ ਹੈਗੇ ਆ ਜਿਹੜੇ ਤੁਹਾਨੂੰ ਮੋਟੀਵੇਟ ਕਰਦੇ ਆ ਜਾਂ ਕੋਈ ਸਿੰਗਿੰਗ ਦੇ ਨਾਲ ਜੁੜੇ ਹੋਏ?
ਕਾਫੀ ਦੇਖੋ, ਅਜੇ ਦੋਸਤੀ ਦੀ ਗੱਲ ਮੈਂ ਆਪਣੇ ਲੈਵਲ 'ਤੇ ਕਰਾਂ, ਕਾਫੀ ਜਣੇ ਦੋਸਤ ਕਾਫੀ ਹੁੰਦੇ ਹੋਣਗੇ ਬਹੁਤ ਮਤਲਬ ਹੌਸਲਾ ਵੀ ਦੇਣ ਵਾਲੇ, ਕੁਛ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਪਰ ਮੈਨੂੰ ਤਾਂ ਹੁਣ ਤੱਕ ਲੱਤਾਂ ਖਿੱਚਣ ਵਾਲੇ ਹੀ ਮਿਲੇ ਆ।
ਹੂੰ।
ਮੈਂ ਜੇ ਦੋਸਤੀ ਦੀ ਗੱਲ ਕਰਾਂ ਤਾਂ ਮੈਨੂੰ ਦੋਸਤ ਮੈਨੂੰ ਕੋਈ ਮੈਨੂੰ ਕੋਈ ਇੱਦਾਂ ਦਾ ਨਹੀਂ ਮਿਲਿਆ ਵੀ ਜਿਹੜਾ ਮਤਲਬ ਕਹਿ ਦੇਵੇ ਵੀ ਹਾਂ ਇੱਦਾਂ। ਮੂੰਹ 'ਤੇ ਜ਼ਰੂਰ ਵਡਿਆਈ ਕਰ ਦੇਣਗੇ, ਪਰ ਉਹ ਜੋ ਮੂੰਹ 'ਤੇ ਵਡਿਆਈ ਕਰਦੇ ਆ ਉਹਨਾਂ ਨੂੰ ਮੈਂ ਬਾਅਦ 'ਚ ਉਹਨਾਂ ਦੀ ਬੋਲ ਹੀ ਸੁਣਿਆ ਵੀ ਉਹ ਮੇਰੀ ਬੁਰਾਈ ਕਰਦੇ ਪਿੱਛੇ।
ਹੂੰ। ਹਾਂਜੀ। ਹੂੰ।
ਤਾਂ ਮੈਂ ਦੋਸਤ ਨਾ ਹੁਣ ਮੈਂ ਬਣਾਉਂਦਾ ਹਾਂ, ਨਾ ਹੀ ਮੈਨੂੰ ਸਿਰਫ ਮੇਰੇ ਇੱਕ ਮੇਰੇ ਉਸਤਾਦ ਜੀ ਆ, ਬਾਕੀ ਮੇਰਾ ਜੋ ਮੇਰੇ ਨਾਲ ਮੇਰੇ ਕੁਲੀਗ ਹੈ ਇੱਕ ਦੋ ਬਸ, ਇਸ ਤੋਂ ਇਲਾਵਾ ਮੇਰੇ ਕੋਈ ਦੋਸਤ ਨਹੀਂ ਹੈਗੇ।
ਦੋਸਤੀ 'ਚ ਮਤਲਬ ਤੁਸੀਂ ਲੱਕੀ ਨਹੀਂ ਰਹੇ।
ਨਹੀਂ, ਬਿਲਕੁਲ ਨਹੀਂ।
ਪਰ ਪੇਰੈਂਟਸ ਦਾ ਕਿਸ ਤਰ੍ਹਾਂ ਦਾ ਸਪੋਰਟ ਰਿਹਾ?
ਪੇਰੈਂਟਸ ਦਾ ਜਦੋਂ ਸਟਾਰਟਿੰਗ ਕੀਤਾ ਸੀ ਪਹਿਲਾਂ ਥੋੜ੍ਹਾ ਜਿਹਾ ਸੀਗਾ, ਜਿਵੇਂ ਕਿ ਮੇਰੇ ਫਾਦਰ ਸਾਹਿਬ ਗਾਉਂਦੇ ਸੀ ਅਤੇ ਜਿਹੜੇ ਮੇਰੇ ਦਾਦਾ ਜੀ ਸੀ ਉਹਨਾਂ ਨੇ ਉਹਨਾਂ ਨੂੰ ਇਸ ਲਾਈਨ 'ਚ ਨਹੀਂ ਆਉਣ ਦਿੱਤਾ, ਕਿਉਂਕਿ ਉਦੋਂ ਜਿਵੇਂ ਸਿਆਣੇ ਦਾ ਹੁੰਦਾ ਸੀ ਵੀ ਇਸ ਲਾਈਨ 'ਚ ਨਹੀਂ, ਕੋਈ ਚੰਗਾ ਨਹੀਂ ਸਮਝਦੇ ਸੀ ਇਸ ਲਾਈਨ 'ਚ ਆਉਣਾ ਨਾ।
ਹੂੰ। ਜੀ।
ਸਟਾਰਟਿੰਗ 'ਚ ਥੋੜ੍ਹਾ ਜਿਹਾ ਹੋਇਆ ਸੀ ਮੈਨੂੰ ਵੀ, ਪਰ ਫਿਰ ਜਿਵੇਂ ਉਹਨਾਂ ਨੇ ਦੇਖਿਆ ਵੀ ਇਹਨੇ ਵੀ ਇਸੀ ਲਾਈਨ 'ਚ ਹੀ ਜਾਣਾ ਹੈ, ਹੁਣ ਮੇਰਾ ਕਾਫੀ ਸਪੋਰਟ ਹੈ ਘਰਦਿਆਂ ਦਾ।
ਹਾਂਜੀ। ਜੀ।
ਜੀ।
ਔਰ ਪਰ ਤੁਸੀਂ ਇਹ ਕਿਹਾ ਕਿ ਇਸ ਦੇ ਨਾਲ ਮਤਲਬ ਤੁਸੀਂ ਟੀਚਿੰਗ ਜੌਬ ਵੀ ਕਰ ਰਹੇ ਹੋ, ਤਾਂ ਉਸ ਚੀਜ਼ ਨੂੰ ਲੈ ਕੇ ਖੁਸ਼ ਨੇ ਪੂਰੇ?
ਹਾਂਜੀ, ਟੀਚਿੰਗ ਲਾਈਨ ਵੀ ਨਾਲ ਨਾਲ ਕੰਟੀਨਿਊ ਰੱਖੀ ਦੀ ਆ ਅਤੇ ਸਿੰਗਿੰਗ ਦਾ ਵੀ ਉਹਨਾਂ ਨੂੰ ਪਤਾ ਵੀ ਬਸ ਆਪਣੇ ਆਪ ਨੂੰ ਬਿਜ਼ੀ ਰੱਖਦਾ ਹਰੇਕ ਕੰਮ ਦੇ ਨਾਲ।
ਹੂੰ।
ਟੀਚਿੰਗ ਵੀ ਕਰਨੀ ਆ, then ਉਸ ਤੋਂ ਬਾਅਦ ਫਰੀ ਫਿਰ ਆਪਣੀ ਮਿਊਜ਼ਿਕ ਕਲਾਸ ਲਗਾਉਣੀ ਆ, ਤੋ ਸਾਰਾ ਦਿਨ ਬਸ ਬਿਜ਼ੀ ਲੰਘ ਜਾਂਦਾ ਟਾਈਮ।
ਪਰ ਇਸ ਟਾਈਮ ਤੇ ਪੰਜਾਬੀ Music Industry ਦੀ ਗੱਲ ਕੀਤੀ ਜਾਵੇ, ਅ, ਕੀ ਲੱਗਦਾ ਹੈ, ਕਿਉਂਕਿ ਤੁਹਾਨੂੰ ਅਗਰ ਉਸਤਾਦ ਜੀ ਨੇ ਤੁਹਾਡੇ ਕਿੰਨੇ ਟਾਈਮ ਤੋਂ ਉਹਨਾਂ ਨੇ ਸਫ਼ਰ ਕੀਤਾ, ਅੰਦਰਲੀ ਗੱਲਾਂ ਕਿਸ ਹਿਸਾਬ ਨਾਲ ਤੁਹਾਨੂੰ ਲੱਗਦੀਆਂ ਕਿ ਸਪੋਰਟਿਵ ਹੈ ਇੰਡਸਟਰੀ ਕਿ ਕਿਵੇਂ?
ਇੰਡਸਟਰੀ ਦੀ ਗੱਲ ਜੇ ਕੀਤੀ ਜਾਵੇ, ਇੰਡਸਟਰੀ 'ਚ ਹ- ਮਤਲਬ ਜੋ ਇਸ ਵੇਲੇ ਜਿਹਨਾਂ ਦਾ ਫੇਮ ਜਾਂ ਨੇਮ ਹੋ ਚੁੱਕਾ ਹੈ, ਬਾਰ-ਬਾਰ ਉਹੀ ਚੀਜ਼ ਰਿਪੀਟ ਹੋ ਰਹੀ ਆ, ਉਹੀ ਬਾਰ-ਬਾਰ ਰਿਪੀਟ ਹੋ ਰਹੀ ਆ।
ਹੂੰ
ਤਾਂ ਮਤਲਬ ਇੰਡਸਟਰੀ ਜੋ ਮੇਰਾ ਮੰਨਣਾ ਆ ਵੀ ਉਹ ਇਹ ਸੋਚਦੀ ਵੀ ਕਿਸੇ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਉਹ ਹੈਗਾ ਵੀ ਆ ਕੋਈ ਜੋ ਸੋਚਦਾ ਵੀ ਜੇ ਮੈਂ ਇਸ ਲੈਵਲ 'ਤੇ ਹਾਂ ਤਾਂ ਮੈਂ ਇੱਥੇ ਰਵਾਂ, ਮੇਰੇ ਤੋਂ ਕੋਈ ਉੱਪਰ ਨਾ ਲੰਘ ਜਾਵੇ।
ਹੂੰ ਔਰ ਇਸ ਚੀਜ਼ ਦੇ ਵਿੱਚ ਸਪੋਰਟ ਦੀ ਵੀ ਬਹੁਤ ਲੋੜ ਹੈ, ਅਗਰ ਨਾਮ ਮਤਲਬ ਚਾਹੀਦਾ ਹੈ।
ਜੀ ਬਿਲਕੁਲ, ਲਿੰਕ ਤੁਹਾਡੇ ਬਹੁਤ ਜ਼ਰੂਰੀ ਆ ਅਤੇ ਸਪੋਰਟ ਬਹੁਤ ਜ਼ਰੂਰੀ ਆ, ਪੈਸਾ ਬਹੁਤ ਜ਼ਰੂਰੀ ਆ।
ਹੂੰ ਜੀ।
ਬਾਕੀ ਉਸ ਮਾ ਅਕਾਲ ਪੁਰਖ ਤੋਂ ਉੱਤੇ ਤਾਂ ਕੋਈ ਨਹੀਂ ਗਾ। ਜਦੋਂ ਉਹਨਾਂ ਨੇ ਕਿਰਪਾ ਕਰਨੀ, ਫਿਰ ਥੱਲਿਓਂ ਚੱਕ ਕੇ ਵੀ ਉੱਪਰ ਬਿਠਾ ਦੇਣਾ।
ਇਹ ਤਾਂ ਹੈ। ਜੀ ਜੀ ਇਹ ਤਾਂ ਹੈ। ਔਰ ਤੁਸੀਂ ਅੱਗੇ ਕਿਸ ਤਰ੍ਹਾਂ ਦੇ ਪ੍ਰੋਜੈਕਟਸ ਨੇ, ਅੱਗੇ ਤੁਸੀਂ ਕੀ ਸੋਚਿਆ ਹੋਇਆ ਆਪਣੇ ਫਿਊਚਰ ਲਈ?
ਜੀ, ਮੈਂ ਦੋ ਗਾਣੇ, ਦੋ ਤਿੰਨ ਗਾਣੇ ਮੇਰੇ ਲਾਈਨ ਅਪ ਹੈਗੇ ਆ, ਤਾਂ ਕੁਛ ਡਿਫਰੈਂਟ ਹੀ ਕਰਾਂਗੇ ਹਰੇਕ ਚੀਜ਼ ਲਈ।
ਜੀ। ਜੀ, ਔਰ ਇਸ ਟਾਈਮ ਤੇ ਤੁਹਾਡਾ ਫੇਵਰੇਟ ਗਾਣਾ ਕਿਹੜਾ ਹੈ, ਅਗਰ ਹੁਣ ਤੱਕ ਜੋ ਕੱਢਿਆ ਤੁਸੀਂ, ਔਰ ਕਿੰਨੇ ਮਤਲਬ ਥੋੜਾ ਜਿਹਾ ਮਤਲਬ ਅਗਰ ਤੁਸੀਂ ਗੱਲ ਕਰੀ ਜਾਵੇ ਹਿੱਟ ਹੋ ਚੁੱਕਿਆ ਔਰ ਮਨ ਦੇ ਵਿੱਚ ਖੁਸ਼ੀ ਹੈ, ਇੰਸਟਾਗ੍ਰਾਮ ਤੇ ਅਗਰ ਕੋਈ ਵਾਇਰਲ ਹੋਇਆ ਹੋਵੇ?
ਦੇਖੋ, ਗਾਣੇ ਤਾਂ ਕਾਫੀ ਕੀਤੇ ਹੋਏ ਆ।
ਜੀ।
ਬਈ ਆਪਣੇ ਤਾਂ ਚਲੋ ਵੀ ਗਾਣੇ ਹਰ ਇੱਕ ਅੱਛੇ ਲੱਗਦੇ ਆ, ਪਰ ਮੈਨੂੰ ਜਿਹੜਾ ਰੀਸੈਂਟਲੀ ਹੁਣ ਮੈਂ Song ਕੀਤਾ ਮਿੱਠੇ ਮਿੱਠੇ ਬੋਲ, ਇਹ ਮੈਨੂੰ ਬਹੁਤ ਪਸੰਦ ਲੱਗਾ ਇਹ।
ਜੀ। ਜੀ। ਜੀ, ਲਿਖਦੇ ਵੀ ਤੁਸੀਂ ਖੁਦ ਹੋ ਕਿ ਕੋਈ ਹੋਰ ਲਿਖਦਾ ਹੈ?
ਨਹੀਂ, ਲਿਖਦਾ ਨਹੀਂ ਮੈਂ। ਮੇਰੇ ਫਰੈਂਡ ਨੇ ਇੱਥੋਂ ਚੰਡੀਗੜ੍ਹ ਤੋਂ ਹੀ, ਅੰਮੀ ਆਮਨਤ ਬਾਈ, ਤੇ ਜਿਹੜੇ ਮਿਊਜ਼ਿਕ ਕਰਦੇ, ਮਨ ਮਿਊਜ਼ਿਕ ਬ੍ਰਦਰ, ਅਤੇ ਉਹ ਉਹ ਮਿਊਜ਼ਿਕ ਕਰਦੇ ਨੇ ਅਤੇ ਬੜਾ ਅੱਛਾ ਮਿਊਜ਼ਿਕ ਕਰਦੇ ਨੇ, ਅਤੇ ਉਹਨਾਂ ਆਪਣੀ ਇੱਕ ਟੀਮ ਹੈ ਆਪਣੀ ਉਹਨਾਂ ਦੇ ਨਾਲ।
ਹਾਂਜੀ। ਜੀ। ਜੀ, ਲਾਸਟ ਦੇ ਵਿੱਚ ਕੁਝ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ ਜਾਂ ਕੁਝ ਸਾਂਝਾ ਕਰਨਾ ਚਾਹੋਗੇ ਆਪਣੇ ਬਾਰੇ?
ਬਸ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੂੰਗਾ ਵੀ ਅਗਰ ਇਸ ਲਾਈਨ 'ਚ ਆਉਣਾ, ਕਿਸੇ ਵੀ ਲਾਈਨ 'ਚ ਆਉਣਾ, ਮਿਹਨਤ ਕਰਕੇ ਆਓ, ਪੂਰੀ ਨੌਲੇਜ ਲੈ ਕੇ ਆਓ, ਤਾਂ ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ। Thank you sir.
Last ਦੇ ਵਿੱਚ ਗਾਣਾ ਵੀ ਹੋ ਜਾਏ ਇੱਕ ਜ਼ਰੂਰ, ਕਿਉਂਕਿ ਆਵਾਜ਼ ਬਹੁਤ ਅੱਛੀ ਔਰ ਮਨ ਮਤਲਬ ਰਹਿ ਨਹੀਂ ਰਿਹਾ ਕਿ ਇੱਕ ਹੋਰ ਗਾਣਾ।
ਠੀਕ ਹੈ ਜੀ, ਕੋਈ ਗੱਲ ਨਹੀਂ। ਹਾਂ, ਮੈਂ ਸੁਰਜੀਤ ਬਿੰਦਰ ਸਾਹਿਬ ਦਾ ਚਾਹਾਂਗਾ। ਹੋ ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦਨਾਲੀ ਨੀ, ਪੱਗ ਬੰਨਦਾ ਜਿਉਣੇ ਮੋੜ ਵਾਲੀ ਨੀ। ਜਿਹਦੀ ਪੱਚੀਆਂ ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ ਯਾਰੀ ਨੀ। ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਕਹਿੰਦੇ ਡੀਸੀ ਵੀ ਸਲੂਟ ਉਹਨੂੰ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਬਹੁਤ ਬਹੁਤ ਧੰਨਵਾਦ ਸਰ।
Thank you.
ਤਾਂ ਜਿਸ ਤਰ੍ਹਾਂ ਤੁਹਾਨੂੰ ਮਿਲਵਾਇਆ ਜਿਮੀ ਗਰੇਵਾਲ ਜੀ ਨਾਲ, ਔਰ ਪੰਜਾਬ ਦੇ ਵਿੱਚ ਕਿੰਨੀਆਂ ਖੂਬਸੂਰਤ ਆਵਾਜ਼ਾਂ ਨੇ, ਜਿਨ੍ਹਾਂ ਵਿੱਚੋਂ ਇੱਕ ਜਿਮੀ ਗਰੇਵਾਲ ਜੀ ਨੇ ਗਾਣਾ ਜਿਨ੍ਹਾਂ ਨੇ ਸੁਣਾਇਆ ਵੀ ਆ, ਔਰ ਬਹੁਤ ਲੋੜ ਵੀ ਹੈ ਕਿ ਇੱਕ ਨਵੇਂ ਕਲਾਕਾਰ ਨੂੰ ਆਪਾਂ ਜ਼ਰੂਰ ਇੰਡਸਟਰੀ ਦੇ ਵਿੱਚ ਲੈ ਕੇ ਆਈਏ, ਕਿਉਂਕਿ ਬਹੁਤ ਲੋਕ ਨੇ ਜਿਨ੍ਹਾਂ ਕੋਲ ਟੈਲੈਂਟ ਬਹੁਤ ਜ਼ਿਆਦਾ ਹੈ, ਪਰ ਉਹਨਾਂ ਨੂੰ ਇੱਕ ਇੱਕ ਹਿੰਮਤ ਚਾਹੀਦੀ ਹੁੰਦੀ ਹੈ ਔਰ ਇੱਕ ਮੌਕਾ ਜ਼ਰੂਰ ਚਾਹੀਦਾ ਹੁੰਦਾ ਹੈ, ਔਰ ਇਹ ਮੌਕੇ ਲਈ ਬਹੁਤ ਲੋਕ ਬੈਠੇ ਹੁੰਦੇ ਆ, ਔਰ ਜਿਸ ਦੇ ਵਿੱਚ ਜਿਮੀ ਗਰੇਵਾਲ ਲਗਾਤਾਰ ਮਿਹਨਤ ਕਰਦੇ ਆ ਰਹੇ ਨੇ। ਉਹਨਾਂ ਦੇ ਗਾਣਾ ਵੀ ਰਿਲੀਜ਼ ਹੋਇਆ ਤਾਂ ਜ਼ਰੂਰ ਤੁਸੀਂ ਉਹ ਗਾਣਾ ਵੀ ਜਾ ਕੇ ਸੁਣੋ ਔਰ ਕਮੈਂਟ 'ਚ ਉਹਨਾਂ ਦੇ ਰਿਐਕਸ਼ਨਸ ਆਪਣੇ ਜ਼ਰੂਰ ਦਿਓ। ਅਜਿਹੀ ਵੀਡੀਓਜ਼ ਲਈ, ਅਜਿਹੇ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਸਤਵੰਤ ਦੇ ਨਾਲ ਮੈਂ ਹਰਸ਼ ਕੌਰ।